ਲੇਸ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਨੰਬਰ ਸਰ ਜਸਤੇ ਐਸੋਸੀਏਟ ਜਸਤੇ ਨਮਾਇंदे ਤੁਸੀਂ ਥਾਣਾ ਬੀਡਵਿਨ ਦੇ ਅੱਗੇ ਦੇਖ ਰਹੇ ਹੋ ਮਿਤੀ 14/10/25 ਨੂੰ ਇੱਕ ਇਨਸੀਡੈਂਟ ਹੋਇਆ ਸੀ ਕਿ ਉਹ ਮੰਡੀ ਚੌਕ ਦੇ ਵਿੱਚ ਜਿਸ ਦੇ ਵਿੱਚ ਸਾਡੇ ਜਿਹੜੇ ਐਸੋਸੀਏਸ਼ਨ ਦੇ ਸਾਡੇ ਮਾਨਯੋਗ ਜਨਰਲ ਸੈਕਟਰੀ ਨੇ ਸਰਾਰ ਅਮਰੀਤ ਸਿੰਘ ਉਹਨਾਂ ਦੇ ਨਾਲ ਉੱਥੇ ਵਦੀਕੀ ਕੀਤੀ ਕਿ ਧੱਕੇ ਮਾਰੇ ਗਏ ਉਹਨਾਂ ਦਾ ਮੋਬਾਈਲ ਖੋ ਲਿਆ ਗਿਆ ਔਰ ਉਹਨਾਂ ਦੀ ਐਕਟਵਾ ਦੀ ਚਾਬੀ ਵੀ ਕੱਢ ਲਈ ਗਈ ਔਰ ਅਤੇ ਉਹ ਲੱਛਮੀ ਵਰਤਣਾ ਚਾਹੁੰਦੇ ਸਾਡਾ ਜਿਹੜਾ ਬਹੁਤ ਹੀ ਆਨਰਡ ਉਹ ਪਰਸਨ ਹੈ ਜਿਹਨਾਂ ਨੂੰ ਜਿਹੜਾ ਉੱਥੇ ਮਾਰਕੁੱਟ ਵੀ ਕੀਤੀ ਗਈ ਹੈ ਉਹਦੀ ਅਸੀਂ ਦਰਖਾਸਤ ਇੱਥੇ ਦਿੱਤੀ ਸੀਗੀ ਬਾਲਾਤਰ ਅਫਸਰਾਂ ਨੂੰ ਵੀ ਸਾਰਿਆਂ ਨੂੰ ਮਿਲ ਕੇ ਅਸੀਂ ਮੁਖ ਅਫਸਰ ਸਾਹਿਬ ਨੂੰ ਗੱਲ ਕੀਤੀ ਸੀ ਕਿ ਜੋ ਵਰਦੀ ਹੈ ਕਾਨੂੰਨੀ ਕਾਰਵਾਈ ਉਹਦੀ ਕੀਤੀ ਜਾਵੇ ਉਹਦੇ ਤੋਂ ਬਾਅਦ ਦੁਬਾਰਾ ਜਿਹੜੀਆਂ ਉਹਨਾਂ ਨੂੰ ਉੱਥੇ ਇੰਜਰੀਜ਼ ਸੀਗੀਆਂ ਉਹਦੇ ਸਬੰਧ ਦੇ ਵਿੱਚ ਵੀ ਐਮਐਲਆਰ ਜਿਹੜੀ ਉਹ ਵੀ ਅਸੀਂ ਥਾਣਾ ਭੇਜੀ ਉਤੇ ਤੋਂ ਬਾਅਦ ਜਿਹੜੀਆਂ ਸਟਾ ਕੋਈ ਕੈਪਟਨਰ ऑब्జర్వేਸ਼ਨ ਡਾਕਟਰ ਨੇ ਰੱਖੀਆਂ ਸੀਗੀਆਂ ਉਸ ਚੀਜ਼ ਨੂੰ ਵੀ ਛੱਡ ਕੇ ਅਸੀਂ ਬੇਨਤੀ ਕੀਤੀ ਕਿ ਹੁਣ ਤੱਕ ਜੋ ਵੀ ਇਨਸੀਡੈਂਟ ਬਣਦਾ ਉਹਦੇ ਵਿੱਚ ਜਿਹੜੀਆਂ ਬਣਦੀਆਂ ਧਰਾਵਾਂ ਨੇ ਉਹਨਾਂ ਦੇ ਤਹਿਤ ਜਿਹੜਾ ਹੈ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਕਸੂਰਵਾਰ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਪਰੰਤੂ ਨਿਹਾਇਤ ਅਫਸੋਸ ਦੀ ਗੱਲ ਆ। ਤੁਸੀਂ ਜਿੰਨੇ ਵੀ ਨਮਾਇੰਦੇ ਦੇਖ ਰਹੇ ਹੋ ਸਾਰੇ ਖੜੇ ਆ। ਆਲਾ ਦੀ ਸਮਝਦਾ ਤੁਸੀਂ ਪੁਲਿਸ ਮਾਜਮਾ ਪੁਲਿਸ ਨੂੰ ਆਏ ਮਾਰੇ ਨਹੀਂ ਸੁਣੀ ਯਾਰੀ ਬਿਲਕੁਲ ਆਲਾ ਰਿਟਾਇਰਡ ਪੁਲਿਸ ਅਫਸਰ ਐਂਡ ਸਾਰੇ ਐਸ ਐਚ ਓ ਜਿਹੜੇ ਚੰਗੀਆਂ ਚੰਗੀਆਂ ਮਦਦਾਂ ਤੇ ਤੌਰ ਮੁਖ ਅਫਸਰ ਕੰਮ ਕਰ ਚੁੱਕੇ ਆ ਉਹ ਸਾਰੇ ਖੜੇ ਆ ਅਸੀਂ ਅਸੀਂ ਇਸ ਚੀਜ਼ ਨੂੰ ਸਾਨੂੰ ਬੜੇ ਅਫਸੋਸ ਨਾਲ ਦੱਸਣਾ ਪੈ ਰਿਹਾ ਕਿ ਅੱਜ ਤੱਕ ਜਿਹੜੀ ਆ ਉਹ ਸਾਡੇ ਨਾਂ ਦਾ ਬਿਆਨਾਂ ਦੇ ਉੱਤੇ ਨਾ ਹੀ ਜਿਹੜੀ ਸਾਡੀ ਦਰਖਾਸਤ ਆ ਉਹਦੇ ਉੱਤੇ ਕੋਈ ਵੀ ਕਾਰਵਾਈ ਪ੍ਰਸ਼ਾਸਨ ਨੇ ਹੁਣ ਤੱਕ ਕੀਤੀ ਹੈ ਸਭ ਕੋਈ ਗੱਲਬਾਤ ਹੋਈ ਹੈ ਥਾਣੇ ਵਿੱਚ ਆ ਕੇ ਜਦੋਂ ਤੁਸੀਂ ਅੱਜ ਕਰੋ ਮਿਲੇ ਹੋਣਾ ਅਸੀਂ ਬਿਲਕੁਲ ਐਸਚਓ ਸਾਹਿਬ ਨੂੰ ਅੱਜ ਸਾਡੀ ਤੀਸਰੀ ਮਿਲਣੀ ਹੈ ਉਹਨਾਂ ਦੇ ਨਾਲ ਤਿੰਨ ਚਾਰ ਵਾਰ ਅਸੀਂ ਮਿਲ ਚੁੱਕੇ ਹਾਂ ਪਹਿਲਾਂ ਵੀ ਬਟ ਅਸੀਂ ਅੱਜ ਹਰਾਨੀ ਸਾਨੂੰ ਉਦੋਂ ਹੋਈ ਹੈ ਜਦੋਂ ਅਸੀਂ ਉਹਨਾਂ ਦੀ ਕਾਰਵਾਈ ਪੁਲਿਸ ਦੇਖੀ ਹੈ ਕਿ ਸਾਨੂੰ ਦੱਸੋ ਸਾਡੀਆਂ ਦਸਤਾਨ ਤੋਂ ਉੱਪਰ ਹੋ ਚੱਲੇ ਨੇ ਦਰਖਾਸਤ ਦਿੱਤੀ ਨੂੰ ਸਾਡੇ ਉੱਤੇ ਕੀ ਕਾਰਵਾਈ ਪਰ ਬਹੁਤ ਅਫਸੋਸ ਦੇ ਨਾਲ ਸਾਨੂੰ ਪੜੀ ਅੱਜ ਨਮੋਸ਼ੀ ਦਾ ਮੂੰਹ ਦੇਖ ਕੇ ਇਥੋਂ ਜਾਣਾ ਪੈਣਾ ਹੈ ਕਿ ਉਹਦੇ ਉੱਪਰ ਲਿਖਿਆ ਗਿਆ ਕਿ ਕੋਈ ਬਕੂਆ ਹੋਇਆ ਹੀ ਨਹੀਂ ਕੋਈ ਚੀਜ਼ ਤਸਦੀਕ ਹੁੰਦੀ ਨਹੀਂ ਲੇਕਿਨ ਹੈਰਾਨੀ ਦੀ ਗੱਲ ਆ ਇੱਕ ਡਾਕਟਰ ਜਿਹੜਾ ਆ ਐਮ ਐਲ ਆਰ ਕੱਟ ਕੇ ਦੇ ਰਿਹਾ ਡਾਕਟਰ ਜਿਹੜਾ ਆ ਇੰਜਰੀ ਨੂੰ ਇੰਜਰੀ ਲਿਖ ਰਿਹਾ ਔਰ ਉਸ ਤੋਂ ਬਾਅਦ ਜਿਹੜਾ ਮੌਕੇ ਦੇ ਉੱਪਰ ਵੀ ਜਿਹੜਾ মিডিਆ ਤੱਕ ਦੇ ਪਰਸਨ ਸੱਤੇ ਗਏ ਸੀ ਜਿਹੜੇ ਪਰਸਨ ਇਸ ਚੀਜ਼ ਨੂੰ ਮੰਨ ਕੇ ਗਏ ਆ ਕਿ ਅਵਾਇਡ ਮੋਬਾਈਲ ਟਿਕਣ ਦੀ ਸਾਨੂੰ ਆਈ ਆ ਧੱਕਾ ਮੁਕੀ ਦੌਰਾਨ ਜਦੋਂ ਉਹਨਾਂ ਦਾ ਮੋਬਾਈਲ ਟਿਕਾ ਇਥੋਂ ਤੱਕ ਕਿ ਉਹ ਇਹਦਾ ਵਿਟਨੈਸ ਸਾਡੇ ਕੋਲ ਬਿਟਨੇਥ ਹੈ ਜਿਹੜਾ ਬੰਦਾ ਕਹਿੰਦਾ ਹੈ ਕਿ ਮੇਰੇ ਸਾਹਮਣੇ ਜਿਹੜਾ ਮੋਬਾਈਲ ਹੈ ਜਿਹੜਾ ਮੈਂ ਛੁੱਟਦੇ ਨਾ ਦੇਖਿਆ ਅਸੀਂ ਉਹ ਵੀ ਲਿਆ ਰਹੇ ਹਾਂ ਅਸੀਂ ਉਸ ਤੇ ਸਟੇਟਮੈਂਟ ਵੀ ਕਰਾਵਾਂਗੇ ਪਰ ਸਾਨੂੰ ਇਥੋਂ ਨਿਆ ਨਹੀਂ ਮਿਲ ਰਿਹਾ ਤੁਹਾਡੇ ਨਾਲ ਇੱਕ ਤਰਫਾ ਗੱਲ ਕੀਤੀ ਜਾ ਰਹੀ ਆ ਅਸੀਂ ਬਾਰ ਬਾਰ ਇਹ ਚੀਜ਼ ਦੀ ਬੇਨਤੀ ਕਰਦੇ ਆਂ ਕਿ ਪੁਲਿਸ ਅਸਰ ਪਾਰਟੀ ਬਣਦਾ ਚੰਗਾ ਨਹੀਂ ਲੱਗਦਾ ਪੁਲਿਸ ਅਸਰ ਠਿਰ ਬਣਦਾ ਚੰਗਾ ਨਹੀਂ ਲੱਗਦਾ ਇੱਕ ਸਾਨੂੰ ਜਸਟੀਫਿਕੇਸ਼ਨ ਦਿਓ ਕੋਈ ਵੀ ਤੁਸੀਂ মিডিਆ ਹੋ ਤੁਸੀਂ ਰੋਜ਼ ਪੋਸਟੇ ਕੋਲ ਜਾਂਦੇ ਹੋ ਤੁਸੀਂ ਰੋਜ਼ ਕੰਮ ਕਰਦੇ ਹੋ ਇੱਕ ਬੰਦੇ ਦਾ ਕੋਈ ਰਸਤਾ ਰੋਕ ਕੇ ਇੱਕ ਬੰਦੇ ਨੂੰ ਕੋਈ ਗਾਲੀ ਜਾਨੂ ਮਾਰਨ ਦੀ ਧਮਕੀ ਦੇ ਦੇਵੇ ਉਹਨੂੰ ਇੱਕ ਜਿੱਸਾ ਉਹਨਾਂ ਨੂੰ ਉੱਥੇ ਥੱਪੜ ਮਾਰੇ ਕੇ ਮੌਕੇ ਦੇ ਉੱਤੇ 323 341 506 ਜਿਹੜੀ ਜਗ ਜਾਰ ਤਿੰਨ ਤਰ੍ਹਾਂਵਾਂ ਨੇ ਜਿਹਦੇ ਤਹਿਤ ਇਹ ਕਾਰਵਾਈ ਕੀਤੀ ਜਾ ਸਕਦੀ ਪਰ ਹਰਾਨੀ ਆ ਸਾਨੂੰ ਅਫਸੋਸ ਆ ਸਾਨੂੰ ਇਸ ਗੱਲ ਦਾ ਕਿ ਇਹ ਚੀਜ਼ ਹੁਣ ਤੱਕ ਜਿਹੜੀ ਉਹ ਕਿਉਂ ਡਿਲੇ ਹੁੰਦੀ ਆ ਰਹੀ ਆ ਇਸ ਕਰਕੇ ਜਿਹੜਾ ਆ ਸਾਨੂੰ ਸਾਡੇ ਵਿੱਚ ਐਸੋਸੀਏਸ਼ਨ ਦੇ ਵਿੱਚ ਨਾ ਇਹਦੇ ਪ੍ਰਤੀ ਰੋਹ ਜਿਹੜਾ ਵਧਦਾ ਜਾ ਰਿਹਾ ਤੁਸੀਂ ਦੇਖ ਹੀ ਰਹੇ ਹੋ ਅਸੀਂ ਨਹੀਂ ਚਾਹੁੰਦੇ ਡੂ ਨੋਟ ਪਾਰਟ ਕਿ ਸਾਡੀ ਐਸੋਸੀਏਸ਼ਨ ਜਿਹੜੀ ਆ ਇਹ ਦੂਸਰੀਆਂ ਐਸੋਸੀਏਸ਼ਨ ਦੇ ਫੋਰ ਐਗਜ਼ਾਮਪਲ ਫਰੂਟ ਯੂਨੀਅਨ ਐਸੋਸੀਏਸ਼ਨ ਕੋਈ ਹੋਰ ਐਸੋਸੀਏਸ਼ਨ ਲਾ ਲਓ ਉਹਨਾਂ ਨਾਲੋਂ ਵੱਖਰੀ ਆ ਅਸੀਂ ਵੈਲ ਡਿਸਿਪਲਿਨ ਨਮੈਂਦੇ ਆ ਜਿਹੜੇ ਐਸੋਸੀਏਸ਼ਨ ਨੂੰ ਚਲਾ ਰਹੇ ਆ ਬਟ ਇਨਸਪਾਈਟ ਆਫ ਥਿਸ ਐਨਾ ਹੋਣ ਦੇ ਬਾਵਜੂਦ ਵੀ ਸਾਡੀ ਐਸੋਸੀਏਸ਼ਨ ਦੇ ਕਿ ਜਰਨਲ ਫੈਕਟਰੀ ਦੇ ਨਾਲ ਇਹ ਚੀਜ਼ ਹੋ ਗਈ ਤੇ ਫਿਰ ਸਾਡੀ ਐਸੋਸੀਏਸ਼ਨ ਵੀ ਕਾਦੀ ਆ ਅਸੀਂ ਇਹ ਫੈਸਲਾ ਲਿੱਤਾ ਗਿਆ ਜੀ ਤੁਹਾਡੇ ਨਾਲ ਮਾਵਨ ਲੈ ਕੇ ਅੱਗੇ ਕੀ ਫੈਸਲਾ ਲਿੱਤਾ ਗਿਆ ਕੀ ਕਰਾ ਸਾਡਾ ਇਹਦੇ ਸਬੰਧੀ ਜਿਹੜੀ ਆ ਹੁਣ ਅਸੀਂ ਇੱਕ ਜਿਹੜੀ ਆਪਣੀ ਨੈਕਸਟ ਐਕਸ਼ਨ ਪਲਾਨ ਵਾਸਤੇ ਆਪਣੀ ਐਸੋਸੀਏਸ਼ਨ ਦੇ ਵਿੱਚ ਕੱਲ ਮੀਟਿੰਗ ਵੀ ਰੱਖ ਰਹੇ ਆ ਜਿਹਦੇ ਸਾਡੀਆਂ तमाम ਬਾਡੀਜ਼ ਔਰ ਐਸੋਸੀਏਸ਼ਨ ਬੈਠਣਗੀਆਂ ਅਸੀਂ ਵੀ ਚਾਹੁੰਦੇ ਕਿਸੇ ਵੀ ਤਰ੍ਹਾਂ ਦਾ ਕੋਈ ਨੈਕਸਟ ਸਟੈਪ ਲੇਕਿਨ ਅਗਰ ਕੋਈ ਸਟੈਪ ਚੁੱਕਿਆ ਗਿਆ ਤਾਂ ਉਹ ਇੱਥੇ ਨਹੀਂ ਰੁਕਣਾ ਉਹ ਚੰਡੀਗੜ੍ਹ ਤੱਕ ਜਾਊਗਾ ਅਸੀਂ ਇਸ ਚੀਜ਼ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਵੈਰੀਫਾਈ ਕਰ ਲਓ ਹਰ ਚੀਜ਼ ਨੂੰ ਹਰ ਫੈਕਟ ਨੂੰ ਦੇਖ ਲਓ ਅਗਰ ਉਸ ਫੈਕਟਸ ਦੇ ਵਿੱਚ ਦਿਖ ਰਿਹਾ ਹੈ ਕਿ ਸਰਾਰ ਅਮਰੀਕ ਸਿੰਘ ਦੇ ਨਾਲ ਤੱਕਾ ਨਹੀਂ ਹੋਇਆ ਤੇ ਫਿਰ ਉਸ ਚੀਜ਼ ਨੂੰ ਲਿਆ ਜਾ ਸਕਦਾ ਅਸੀਂ ਏਡੀਸੀਪੀ ਸਰਦਾਰ ਹਰਪਾਲ ਸਿੰਘ ਜੀ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਉਹ ਆਪਣੇ ਤੌਰ ਤੇ ਵੀ ਇਸ ਮੈਟਰ ਨੂੰ ਵੈਰੀਫਾਈ ਕਰ ਰਿਹਾ ਕਿ ਹੋ ਸਕਦਾ ਸਰ ਕਿ ਐਸਐਚਓ ਦੇ ਨਜ਼ਰ ਦੇ ਵਿੱਚ ਕੋਈ ਇੱਕ ਚੀਜ਼ਾਂ ਨਾ ਆਈਆਂ ਹੋਣ ਕੋਈ ਪ੍ਰੈਸ਼ਰ ਵੀ ਹੋ ਸਕਦਾ ਕਿ ਸਰਦਾਰ ਦੁਪੀ ਸਿੰਘ ਬਾਦਲ ਵੀ ਇੱਥੇ ਪਹੁੰਚੇ ਨੇ ਜੀ ਨੋ ਨੋ ਕਮੈਂਟ ਐਸੋਸੀਏਸ਼ਨ ਦੇ ਕੰਮ ਤੋਂ ਮੈਂ ਕੋਈ ਉਹੋ ਜਿਹੀ ਚੀਜ਼ ਨਹੀਂ ਰਹਿਂਦਾ ਮੈਂ ਇੰਨੀ ਗੱਲ ਕਰ ਰਿਹਾ ਕਿ ਹੋ ਸਕਦਾ ਕੋਸ਼ਿਕੀ ਦਾ ਇਨਵੈਸਟੀਗੇਸ਼ਨ ਮੁੱਖ ਤਰਫੋਂ ਦਾ ਧਿਆਨ ਚ ਨਾ ਆਇਆ ਹੋਣ ਗਿਆ ਬਟ ਮਾਨਯੋਗ ਐਡੀਸ ਕੀ ਅਸਰਾਰ ਹਰਪਾਲ ਸਿੰਘ ਜੀ ਹੁਣੀ ਸਟੇਟਮੈਂਟਸ ਰਿਕਵਰ ਕਰ ਰਹੇ ਰਿਕਾਰਡ ਕਰ ਰਹੇ ਮੌਕੇ ਦੇ ਬੰਦਿਆਂ ਦੀ ਤੁਹਾਨੂੰ ਉਹਨਾਂ ਦੇ ਕੋਲੋਂ ਇਨਸਾਫ ਦੀ ਪੂਰੀ ਉਮੀਦ ਹੈ ਤੁਹਾਨੂੰ ਆਪਣੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਕੋਲੋਂ ਇਨਸਾਫ ਦੀ ਪੂਰੀ ਉਮੀਦ ਹੈ ਅਸੀਂ ਲੇਕਿਨ ਸਾਨੂੰ ਐਸਐਚਓ ਸਾਹਿਬ ਸਾਡੀ ਬਿਲਕੁਲ ਸੈਟੀਸਫੈਕਸ਼ਨ ਨਹੀਂ ਕਰਵਾ पाए ਇੱਕ ਕਿਸੇ ਵੀ ਮੈਟਰ ਨੂੰ ਤੁਸੀਂ ਦੇਖੋ ਕਿਸੇ ਪਬਲਿਕ ਦੇ ਪਰਸਨ ਦੀ ਕੋਈ ਕੰਪਲੇਂਟ ਆਵੇ ਤੇ ਪੁਲਸਾਫਰ ਉਹਨੂੰ ਵੈਰੀਫਾਈ ਕਰਨ ਦੇ ਦੌਰਾਨ ਇਹ ਲਿਖ ਦਿੰਦਾ ਕਿ ਫਿਲਹਾਲ ਜਿਹੜਾ ਜੁਰਮ 332 ਆਈਪੀਸੀ ਦਾ ਹੋਣਾ ਪਾਇਆ ਜਾਂਦਾ ਹੈ ਨਾ ਜਾਂ ਬੀਐਨਐਸ ਦੇ ਵਿੱਚ ਜੋ ਵੀ ਬਣਦੀ ਸੈਕਸ਼ਨ ਹੋਵੇ ਬਟ ਇੱਕਦਮ ਹੀ ਜਿਹੜਾ ਇਸ ਚੀਜ਼ ਨੂੰ ਕਰਨਾ ਇਹ ਸਾਨੂੰ ਸਾਰੇ ਦਾ ਸਾਰਾ ਜਿਹੜਾ ਸਪੱਸ਼ਟ ਹੋ ਰਿਹਾ ਕਿ ਇੱਕ ਤਰਫਾ ਫੈਸਲਾ ਦਿੱਤਾ ਜਾ ਰਿਹਾ ਜਿਹੜਾ ਕੱਤਾ ਹੀ ਐਸੋਸੀਏਸ਼ਨ ਨੂੰ ਮਨਜ਼ੂਰ ਨਹੀਂ ਹੈਗਾ ਤੋਂ ਇਸ ਕਰਕੇ ਤੁਹਾਡੇ ਮਾਧਿਅਮ ਤੇ ਰਹੀਂ ਅਸੀਂ ਆਪਣੇ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਏਡੀਸੀਪੀ ਸਾਹਿਬ ਨੂੰ ਔਰ ਡੀਸੀਪੀ ਇਨਵੈਸਟੀਗੇਸ਼ਨ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਸਰ ਕਿ ਇਹ ਤੁਹਾਡਾ ਹੀ ਪਰਿਵਾਰ ਹੈ ਜਿਹੜਾ ਤੁਹਾਡੇ ਵਿੱਚੋਂ ਗਿਆ ਇਹ ਤੁਹਾਡੀ ਸੱਚੀ ਬਾਹ ਹੈ ਜਿਹੜੀ ਨਿਕਲ ਕੇ ਕੰਮ ਕਰ ਰਹੀ ਆ ਅਸੀਂ ਤਾਂ ਇੱਥੋਂ ਤੱਕ ਆਪਣੇ ਪ੍ਰਸ਼ਾਸਨ ਨੂੰ ਕਹਿਿੰਦੇ ਆ ਕਿ ਜਿੱਥੇ ਸਾਡੀ ਲੋੜ ਹੋਵੇ ਸਾਨੂੰ ਰਿਟਾਇਰ ਹੋਇਆ ਨਾ ਸਮਝੋ ਜਿੱਥੇ ਸਾਡੀ ਲੋੜ ਆਸੀਂ ਤੁਹਾਡੇ ਨਾਲ ਖੜੇ ਆਸੀਂ ਮੌਜੂਦਾ ਪੁਲਿਸ ਨੂੰ ਇਹ ਚੀਜ਼ ਕਹਿੰਦੇ ਆ ਪਰ ਯਾਰ ਭਾਂਦਾ ਵੀ ਤਾਂ ਬਣਦਾ ਨਾ ਕਿ ਜੇ ਸਾਡੇ ਅੱਛਾ ਅਸੀਂ ਇੰਨਾ ਹੀ ਥੱਲੇ ਹੋ ਗਏ ਕਿ ਜਿਹੜੇ ਉਹਨਾਂ ਥਾਣਿਆਂ ਦੇ ਵਿੱਚ ਲੱਗੇ ਐਸਐਚਓ ਰਹੇ ਆ ਉਹਨਾਂ ਥਾਣਿਆਂ ਦੇ ਲਈ ਇਨਸਾਫ ਲੈਣ ਵਾਸਤੇ ਸਾਨੂੰ ਉਹਨਾਂ ਗੇਟਾਂ ਦੇ ਉੱਤੇ ਖੜੇ ਹੋਣਾ ਪਵੇ ਵਾਟ ਇਜ਼ ਟ੍ਰੈਜਿਕ ਥਿੰਗ ਅਸੀਂ ਇਹੇ ਚੀਜ਼ ਤੁਹਾਡੇ ਜ਼ਰੀਏ ਕਹਿੰਨੇ ਆ ਕਿ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਏਡੀਸੀ ਸਾਹਿਬ ਨੂੰ ਕਿ ਸਰ ਤੁਸੀਂ ਖੁਦ ਇਸ ਚੀਜ਼ ਨੂੰ ਵੈਰੀਫਾਈ ਕਰੋ ਔਰ ਸਾਨੂੰ ਇਨਸਾਫ ਦਿੱਤਾ ਜਾਵੇ ਠੀਕ ਹੈ ਅੰਦਰ ਕੀ ਕਹਿਣਾ ਚਾਹੁੰਦੇ ਜਿਹੜੇ ਰਿਟਾਇਰ ਮੁਲਾਜ਼ਮ ਅੱਜ ਤੁਹਾਡੇ ਕੋਲ ਪਹੁੰਚੇ ਨੇ ਕੀ ਗੱਲਬਾਤ ਹੋਈ ਹੈ ਸਾਰੀ ਬਾਰੇ ਜੀ ਮਿੱਤੀ 14 ਅਕਤੂਬਰ 2025 ਨੂੰ ਓਮੰਡੀ ਚੌਂਕ ਵਿਖੇ ਜਿਹੜਾ ਪ੍ਰੋਟੈਸਟ ਜਿਹੜਾ ਕਰ ਰਹੇ ਸੀ ਆਪਣੀ ਡਿਮੋਲਿਸ਼ ਹੋਈ ਬਿਲਡਿੰਗ ਦੇ ਖਿਲਾਫ ਅਪਾਰ ਸਿੰਘ ਧਿਰ ਤੇ ਉੱਥੇ ਅਮਰੀਕ ਸਿੰਘ ਜਿਹੜੇ ਰਿਟਾਇਰਡ ਇੰਸਪੈਕਟਰ ਉਹ ਪਹੁੰਚੇ ਸੀ ਜਿੱਥੇ ਇਹਨਾਂ ਦਾ ਕਾਫੀ ਬੋਲਬਲਾ ਰ ਹੋ ਰਿਹਾ ਸੀ ਤੇ ਉਸ ਤੋਂ ਬਾਅਦ ਜਿਹੜੀ ਸਾਨੂੰ ਕੰਪਲੇਂਟ ਜਿਹੜੀ ਅਮਰੀਕ ਸਿੰਘ ਹੋਂਾ ਵੱਲੋਂ ਮਸੂਲ ਹੋਈ ਸੀ ਤੇ ਉਹਨਾਂ ਦੀ ਕੰਪਲੇਂਟ ਜਿਹੜੀ ਹੈ ਉਸ ਦੀ ਅਸੀਂ ਪੜਤਾਲ ਕਰ ਰਹੇ ਹਾਂ ਸਰਪੰਚਾਈਟੀ ਦੇ ਸਾਹਮਣੇ ਆਈ ਹੈ ਜੀ ਇਹਦੇ ਵਿੱਚ ਦੇਖੋ ਅਜੇ ਜੀ ਅਜੇ ਚੀਜ਼ ਦੀ ਪੜਤਾਲ ਚੱਲ ਰਹੀ ਹੈ ਪੜਤਾਲ ਦੌਰਾਨ ਜੋ ਵੀ ਤੱਥ ਸਾਹਮਣੇ ਆਉਣਗੇ ਉਸ ਅਨੁਸਾਰ ਜਿਹੜੀ ਅਗਲੀ ਕਾਰਵਾਈ ਜਿਹੜੀ ਕਰ ਦਿੱਤੀ ਜਾਵੇ ਸਰ ਮੋਬਾਈਲ ਫੋਨ ਦੀ ਗੱਲ ਕੀਤੀ ਜਾ ਰਹੀ ਹੈ ਕਿ ਮੋਬਾਈਲ ਫੋਨ ਕਿਸੇ ਵੱਲੋਂ ਉਹਨਾਂ ਦਾ ਖੋਹ ਕੀਤਾ ਗਿਆ ਜਾਂ ਫਿਰ ਨਹੀਂ ਅਵਤਾਰ ਸਿੰਘ ਹੋਣਾ ਦੇ ਖਿਲਾਫ ਐਲੀਗੇਸ਼ਨ ਨੇ ਕਿ ਅਮਰੀਕ ਸਿੰਘ ਕਹਿ ਰਹੇ ਨੇ ਕਿ ਮੇਰਾ ਇਹਨਾਂ ਨੇ ਮੋਬਾਈਲ ਫੋਨ ਜਿਹੜਾ ਖੋ ਲਿਆ ਆ ਮੇਰੀ ਐਕਟਿਵਾ ਜਿਹੜੀ ਉਹਦੀ ਚਾਬੀ ਵੀ ਕੱਢ ਲਈ ਹੈ ਤੇ ਮੇਰੇ ਅੱਪੜ ਮਾਰਿਆ ਗਿਆ ਹੈ ਤੇ ਹੋਰ ਵੀ ਸੱਟਾਂ ਦੇ ਵੀ ਉਹਨਾਂ ਨੇ ਐਮਬਲਰ ਸਾਨੂੰ ਜਿਹੜੀ ਪੇਸ਼ ਕੀਤੀ ਹੈ ਉਹ ਸਾਰੀਆਂ ਚੀਜ਼ਾਂ ਬਾਰੇ ਜਿਹੜੀ ਪੜਤਾਲ ਜਿਹੜੀ ਕੀਤੀ ਜਾ ਰਹੀ ਹੈ ਜੋ ਵੀ 탑 ਸਾਹਮਣੇ ਆਉਣਗੇ ਉਸ ਅਨੁਸਾਰ ਬੰਦੀ ਕਾਰਵਾਈ ਕੀਤੀ ਜਾਵੇਗੀ